ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਆਓ ਅੱਜ ਅਸੀਂ ਦਰਸ਼ਨ ਕਰਾਈਏ ਉਸ ਧਰਤੀ ਦੇ ਜਿੱਥੇ ਵੀਰਤਾ ਨੇ ਸ਼ਹਾਦਤ ਨੂੰ ਗਲੇ ਲਾਇਆ। ਅੱਜ ਸਾਨੂੰ ਦਾਸਤਾਨ-ਏ-ਸ਼ਹਾਦਤ ਸ਼੍ਰੀ ਚਮਕੌਰ ਸਾਹਿਬ ਜਾਣ ਦਾ ਮੌਕਾ ਮਿਲਿਆ। ਫਿਰ ਅਸੀਂ ਸੋਚਿਆ ਆਪ ਜੀ ਨਾਲ ਉੱਥੇ ਬਿਤਾਏ ਕੁਝ ਪਲ ਸਾਂਝੇ ਕੀਤੇ ਜਾਣ। ਅਸੀਂ ਮੋਗੇ ਤੋਂ ਉੱਥੇ ਜਾਣ ਲਈ ਚੱਲੇ ਸੀ ਸਵੇਰੇ 6 ਵਜੇ, ਤਕਰੀਬਨ 10 ਵਜੇ ਉੱਥੇ ਪਹੁੰਚ ਗਏ। ਆਉਂਦਿਆਂ ਸਾਰ ਗੱਡੀ ਪਾਰਕਿੰਗ ਵਿੱਚ ਲਗਾ ਦਿੱਤੀ। ਇੱਥੇ ਬਹੁਤ ਵਧੀਆ ਪਾਰਕਿੰਗ ਬਣੀ ਹੋਈ ਹੈ। ਫਿਰ ਅਸੀਂ ਟਿਕਟ ਕਾਊਂਟਰ ਵੱਲ ਵਧੇ, ਜਿੱਥੇ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ, ਸਿਰਫ ਤੁਸੀਂ ਆਪਣਾ ਆਧਾਰ ਕਾਰਡ ਦਿਖਾਓ ਅਤੇ ਮੈਂਬਰ ਦੱਸੋ। ਇੱਕ ਆਧਾਰ ਕਾਰਡ ਉੱਪਰ 5 ਮੈਂਬਰ ਜਾ ਸਕਦੇ ਹਨ। ਇਸ ਤਰ੍ਹਾਂ ਮੈਂਬਰਾਂ ਦੇ ਹਿਸਾਬ ਨਾਲ ਐਂਟਰੀ ਮਿਲ ਜਾਂਦੀ ਹੈ। ਫਿਰ ਜਦੋਂ ਅੰਦਰ ਜਾਂਦੇ ਹਾਂ ਤਾਂ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਤੁਸੀਂ ਹਾਲ ਦੇ ਅੰਦਰ ਆਪਣਾ ਮੋਬਾਈਲ ਬੰਦ ਰੱਖਣਾ ਹੈ। ਸੋ ਅਸੀਂ ਅੰਦਰ ਜਾਣ ਤੋਂ ਪਹਿਲਾਂ ਦਾ ਦ੍ਰਿਸ਼ ਬਹੁਤ ਮਨਮੋਹਕ ਹੈ। ਇੱਥੇ ਸੁੰਦਰ ਫੁਹਾਰੇ ਤੇ ਕਈ ਸਟੈਚੂ ਬਣੇ ਹੋਏ ਹਨ। ਬਹੁਤ ਸੁੰਦਰ ਪਾਰਕ ਹੈ। ਅਸੀਂ ਅੰਦਰ ਵੜਦੇ ਹੀ ਤਾਂ ਹਾਲ 1 ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸਿੱਖਾਂ ਦੇ ਪਹਿਲੇ 10 ਗੁਰੂਆਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬਹੁਤ ਸੋਹਣੀ ਪ੍ਰੈਜੈਂਟੇਸ਼ਨ ਬਣਾਈ ਹੋਈ ਹੈ। ਸਾਰਾ ਹਾਲ ਏਅਰ ਕੰਡੀਸ਼ਨਰ ਹੈ ਤਾਂ ਕਿ ਆਉਣ ਵਾਲੀ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਜਦੋਂ ਹਾਲ 1 ਦਾ ਸ਼ੋਅ ਖਤਮ ਹੁੰਦਾ ਹੈ ਤਾਂ ਦੂਸਰੇ ਹਾਲ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਤੱਕ ਦਾ ਸਾਰਾ ਸਫ਼ਰ ਦਿਖਾਇਆ ਜਾਂਦਾ ਹੈ। ਸੰਗਤਾਂ ਦੇ ਮਨ ਨੂੰ ਛੂਹ ਲੈਣ ਵਾਲੀ ਫਿਲਮ ਚੱਲਦੀ ਹੈ। ਕੋਈ ਬੋਲਦਾ ਨਹੀਂ, ਸਾਰੇ ਮਗਨ ਹੋ ਕੇ ਸਾਰੀ ਫਿਲਮ ਦੇਖਦੇ ਹਨ। ਇਸ ਤੋਂ ਬਾਅਦ ਤੀਸਰੇ ਹਾਲ ਵਿੱਚ ਚਲਾ ਜਾਂਦਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਦਾ ਪੂਰਾ ਇਤਿਹਾਸ ਇੱਥੇ ਦਿਖਾਇਆ ਜਾਂਦਾ ਹੈ। ਫਿਰ ਹਾਲ 4 ਨੰਬਰ ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਤਿਆਰ ਕੀਤੀ ਫੌਜ ਬਾਰੇ ਦਿਖਾਇਆ ਜਾਂਦਾ ਹੈ। ਦਸਵੇਂ ਪਾਤਸ਼ਾਹ ਦਾ ਭੰਗਾਣੀ ਦਾ ਯੁੱਧ ਵੀ ਦਿਖਾਇਆ ਜਾਂਦਾ ਹੈ। ਸ੍ਰੀ ਅਨੰਦਪੁਰ ਸਾਹਿਬ ਆ ਕੇ ਵਸਣ ਦਾ ਪੂਰਾ ਹਾਲ ਵਿਖਾਇਆ ਜਾਂਦਾ ਹੈ। ਫਿਰ ਹਾਲ 5 ਵਿੱਚ ਗੁਰੂ ਜੀ ਦੁਆਰਾ ਮੁਗਲਾਂ ਨਾਲ ਟੱਕਰ ਦਾ ਸਾਰਾ ਦ੍ਰਿਸ਼ ਦਿਖਾਇਆ ਜਾਂਦਾ ਹੈ। ਹਾਲ ਨੰਬਰ 6 ਵਿੱਚ ਅਨੰਦਪੁਰ ਸਾਹਿਬ ਤੋਂ ਮੁਗਲਾਂ ਦੀ ਲੜਾਈ ਸ਼ੁਰੂ ਹੁੰਦੀ ਹੈ ਅਤੇ ਫਿਰ ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਬਾਹਰ ਆਏ ਤਾਂ ਉਹਨਾਂ ਦਾ ਸਾਰਾ ਪਰਿਵਾਰ ਮੁਗਲਾਂ ਦੇ ਧੋਖੇ ਤੋਂ ਅਲੱਗ ਕਰ ਦਿੱਤਾ ਗਿਆ ਸੀ, ਇਹ ਦਿਖਾਇਆ ਜਾਂਦਾ ਹੈ। ਫਿਰ ਹਾਲ ਨੰਬਰ 7 ਵਿੱਚ ਭੇਜਿਆ ਜਾਂਦਾ ਹੈ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਮਕੌਰ ਸਾਹਿਬ ਆ ਵਸੇ। ਇਹ ਸਾਰਾ ਕੁਝ ਇਸ ਵਿੱਚ ਦਿਖਾਇਆ ਜਾਂਦਾ ਹੈ। ਫਿਰ ਕਿਸ ਤਰ੍ਹਾਂ ਮੁਗਲ ਕਾਲ ਟੱਕਰ ਲੈ ਕੇ ਕਿਸ ਤਰ੍ਹਾਂ ਕੱਲੇ-ਕੱਲੇ ਸਿੰਘਾਂ ਨੇ 1.25 ਲੱਖ ਮੁਗਲ ਮਾਰ ਕੇ ਫਤਿਹ ਪ੍ਰਾਪਤ ਕੀਤੀ, ਇਹ ਸਭ ਕੁਝ ਦਿਖਾਇਆ ਜਾਂਦਾ ਹੈ। ਕਿਵੇਂ ਗੁਰੂ ਜੀ ਕਿਲ੍ਹੇ ਤੋਂ ਬਾਹਰ ਨਿਕਲਦੇ ਹਨ, ਇਹ ਸਭ ਕੁਝ ਦਿਖਾਇਆ ਜਾਂਦਾ ਹੈ। ਫਿਰ ਹਾਲ 8 ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪ੍ਰਸੰਗ ਦਿਖਾਇਆ ਜਾਂਦਾ ਹੈ, ਕਿਸ ਤਰ੍ਹਾਂ ਉਹਨਾਂ ਨੇ ਮੁਗਲ ਸਲਤਨਤ ਦੇ ਅੱਗੇ ਘੁੱਟਨੇ ਨਹੀਂ ਟੇਕੇ, ਕਿਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਹਾਲ 9 ਵਿੱਚ ਭੇਜਿਆ ਜਾਂਦਾ ਹੈ, ਜਿਸ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਾਛੀਵਾੜੇ ਦੇ ਜੰਗਲਾਂ ਨੂੰ ਛੱਡ ਕੇ ਸ੍ਰੀ ਦਮਦਮਾ ਸਾਹਿਬ ਤੱਕ ਦੇ ਸਫ਼ਰ ਨੂੰ ਦਰਸਾਇਆ ਜਾਂਦਾ ਹੈ। ਹਾਲ ਨੰਬਰ 10 ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਪੂਰਾ। ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਸ਼ਹੀਦਾਂ ਦੀ ਕੁਰਬਾਨੀ ਨੂੰ ਸਿਰਫ ਯਾਦ ਨਾ ਕਰੀਏ, ਬਲਕਿ ਉਸ ਰਾਹ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ। ਸ਼੍ਰੀ ਚਮਕੌਰ ਸਾਹਿਬ ਦੀਆਂ ਇੱਟਾਂ ਤੱਕ ਵੀ ਅਜੇ ਤੱਕ ਨੀਲੀਆਂ ਚੰਦਨੀਆਂ ਦੀ ਗੂੰਜ ਸੰਭਾਲਦੀਆਂ ਹੋਈਆਂ ਹਨ। ਜੇਕਰ ਤੁਸੀਂ ਵੀ ਗੁਰੂ ਸਾਹਿਬ ਦੇ ਇਹਨਾਂ ਬਿਖਰੇ ਬੱਚਿਆਂ ਦੀ ਸ਼ਹਾਦਤ ਨੂੰ ਸਿਰ ਨਿਵਾ ਦੇਣਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੇ ਕੋਲੋਂ ਅਣਜਾਣੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਅਣਜਾਣ ਸਮਝ ਕੇ ਮਾਫ ਕਰਨਾ।